ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਜ ਬਰਾੜ ਦਾ ਗਾਣਾ ਲੈ ਲੈ ਵੇ ਸਰਪੰਚੀ ਸਰਕਾਰੀ ਪੈਸਾ ਖਾਵਾਂਗੇ, ਤੇ ਉਹ ਕਹਿੰਦੇ ਨੇ ਸੌਖੀ ਨਹੀਂ ਜ਼ਮਾਨਤ ਹੁੰਦੀ ਘਪਲੇਬਾਜ਼ਾਂ ਦੀ ਮੁਟਿਆਰੇ। ਇਹ ਗਾਣਾ ਉਹਨਾਂ ਦਾ ਮਸ਼ਹੂਰ ਹੋਇਆ ਸੀ, ਮਕਬੂਲ ਸੀ, ਅੱਜ ਵੀ ਚੱਲਦਾ ਹੈ। ਤੇ ਜਿਹੜੇ ਸਰਪੰਚ ਸਾਹਿਬ ਫੜੇ ਗਏ ਨੇ ਮੰਡਲਾਂ ਪਿੰਡ ਦੇ, ਪਟਿਆਲੇ ਜ਼ਿਲ੍ਹੇ ਦੇ ਵਿੱਚ, ਤੇ ਉਹਦੇ ਘਰ ਵਾਲੀ ਸਰਪੰਚ ਹੈ। ਦੇਖੋ ਸਰਪੰਚੀ ਦੇ ਪੈਸੇ ਨਾਲ ਕੀ ਕੁਛ ਕੀਤਾ ਇਹਨਾਂ ਲੋਕਾਂ ਨੇ। ਜਿਹੜੀਆਂ ਲੌਕ ਟਾਈਲਾਂ ਆ, ਜਿਹੜੀਆਂ ਕੰਧਾਂ ਤੇ ਲਾਉਂਦੇ ਆ ਆਪਾਂ ਫਰਸ਼ ਵਗੈਰਾ, ਇਹਨਾਂ ਟਾਈਲਾਂ ਦੀ ਕੰਪਨੀ ਲਾਈ ਹੋਈ ਹੈ ਇਹਨਾਂ ਨੇ, ਫੈਕਟਰੀ ਲਾਈ ਹੋਈ ਹੈ ਜਾਣੀ ਕਿ। ਤੇ ਉਹ ਫੈਕਟਰੀ ਦੇ ਵਿੱਚ ਜਿਹੜੇ ਮਜ਼ਦੂਰ ਪ੍ਰਵਾਸੀ ਰੱਖੇ ਹੋਏ ਨਾ ਕੰਮ ਕਰਨ ਵਾਸਤੇ, ਉਹਨਾਂ ਰਾਹੀਂ ਜਿਹੜਾ ਮਾਲ ਆਉਂਦਾ ਸੀ ਟਾਈਲਾਂ ਬਣਾਉਣ ਵਾਸਤੇ ਰਾਜਸਥਾਨ ਤੋਂ ਜਾਂ ਹਰਿਆਣੇ ਤੋਂ ਬਾਹਰੋਂ, ਉਹਦੇ ਰਾਹੀਂ ਇਹ ਨਸ਼ਾ ਆਉਂਦਾ ਸੀ ਉਹਨਾਂ ਗੱਡੀਆਂ ਦੇ ਵਿੱਚ। ਗਾਂਜਾ ਵੀ ਆਉਂਦਾ ਸੀ, ਭੁੱਕੀ, ਅਫੀਮ, ਚਿੱਟਾ ਵਗੈਰਾ, ਅਣਪਚ ਡੋਡੇ, ਇਹ ਸਾਰਾ ਕੁਝ ਆਉਂਦਾ ਸੀ। ਹੁਣ ਤੁਸੀਂ ਇਹ ਲੋਕ ਨਸ਼ਾ ਵੇਚ ਕੇ ਕਿੰਨੇ ਕੁ ਪੈਸੇ ਕਮਾ ਚੁੱਕੇ ਨੇ, ਇਹਦਾ ਅੰਦਾਜ਼ਾ ਲਾਉਣਾ ਮੁਸ਼ਕਿਲ ਹੈ, ਕਿਉਂਕਿ 13-14 ਲੱਖ ਰੁਪਏ ਤਾਂ ਉਹਦੇ ਕੋਲੋਂ ਡਰੱਗ ਮਨੀ ਕੈਸ਼ ਫੜਿਆ ਗਿਆ ਮੌਕੇ ਤੇ ਗੱਡੀ ਵਿੱਚੋਂ, ਗਹਿਣੇ ਫੜੇ ਗਏ। ਗਹਿਣੇ ਬਾਰੇ ਜਦੋਂ ਮੈਂ ਗੱਲ ਕਰਦਾ ਨਾ, ਇਹ ਗਹਿਣੇ ਇਹਨਾਂ ਨੇ ਖਰੀਦੇ ਨਹੀਂ ਹੋਏ ਜਿਹੜੇ ਫੜੇ ਗਏ ਨੇ, ਇਹ ਗਹਿਣੇ ਉਹਨਾਂ ਲੋਕਾਂ ਦੇ ਨੇ ਜਿਹੜੇ ਲੋਕ ਗਹਿਣੇ ਲੁੱਟ ਖਸੁੱਟ ਕੇ ਸ਼ਹਿਰਾਂ ਵਿੱਚੋਂ ਚੈਨੀ ਲਾਹ ਲਈ, ਕਿਸੇ ਦੀਆਂ ਬਾਲੀਆਂ ਲਾਹ ਲਈਆਂ, ਕਾਂਟੇ ਲਾਹ ਲਏ, ਮੁੰਦੀ ਲਾਹ ਲਈ, ਮੋਬਾਈਲ ਖੋਹ ਲਿਆ, ਪਰਸ ਖੋਹ ਲਿਆ, ਇਹ ਉਹ ਗਹਿਣੇ ਨੇ। ਇਹ ਜਿਹੜੇ ਨਸ਼ੇੜੀ ਲੋਕ ਲੁੱਟ ਕੇ ਲੈ ਕੇ ਆਉਂਦੇ ਨੇ, ਇਹਨਾਂ ਨੂੰ ਗਹਿਣੇ ਦੇ ਜਾਂਦੇ ਨੇ, ਇਹਨਾਂ ਤੋਂ ਨਸ਼ਾ ਲੈ ਜਾਂਦੇ ਨੇ। ਇਹ ਸਰਪੰਚ ਸਾਹਿਬ ਦੇ ਕੋਲ ਉਹ ਗਹਿਣੇ ਵੀ ਫੜੇ ਗਏ, ਜਿਹੜਾ ਮੰਡਲਾਂ ਪਿੰਡ ਦਾ ਸਰਪੰਚ ਫੜਿਆ, ਯਾਨੀ ਕਿ ਸਰਪੰਚ ਦੇ ਘਰ ਵਾਲਾ ਫੜਿਆ, ਇਹਦੇ ਘਰ ਵਾਲੀ ਸਰਪੰਚਣੀ ਹੈ। ਅੱਛਾ, ਇਹਦੇ ਕੋਲੇ 5-7 ਕਰੋੜ ਰੁਪਈਆ ਕੈਸ਼ ਪਿਆ ਕਹਿੰਦੇ, ਕੁਛ ਪੁਲਿਸ ਨੇ ਫੜ ਲੈਣਾ, ਕੁਛ ਜਿਵੇਂ ਉਹ ਕਹਿੰਦੇ ਆ ਉਰਦ ਫੁਰਦ, ਪਤਾ ਨਹੀਂ ਕੀ ਸ਼ਬਦ ਵਰਤਦੇ, ਉਹ ਕਰ ਦੇਣਾ, ਜਾਣੀ ਘਾਲਾ ਮਾਲਾ। ਤੇ ਹੁਣ ਇਹਦੇ ਕੋਲੇ ਦੋ ਫੋਰਚੂਨਰ ਗੱਡੀਆਂ ਨੇ, ਦੋ, ਇੱਕ ਨਹੀਂ ਦੋ ਫੋਰਚੂਨਰ, ਘੱਟੋ ਘੱਟ 50 ਲੱਖ ਦੀ ਗੱਡੀ ਪੈਂਦੀ ਹੈ, ਕਰੋੜ ਦੀਆਂ ਤਾਂ ਗੱਡੀਆਂ ਨੇ। ਤੇ ਇੱਕ ਦੋ ਹੋਰ ਵੀ ਕਹਿੰਦੇ ਹੈਗੀਆਂ ਨੇ, ਜਾਣੀ ਕਿ ਇੱਕ ਅੱਧਾ ਹੋਟਲ ਹਾਟਲ ਵੀ ਪਾਇਆ ਹੋਇਆ। ਤੁਸੀਂ ਅੰਦਾਜ਼ਾ ਲਾਓ ਵੀ ਉਹ ਜਿਹੜਾ ਸੁਨੀਤਾ ਮੈਡਮ ਨੇ ਸਮਾਣਾ, ਜਿਹੜੀ ਉਹ ਮੈਡਮ ਗਾਉਂਦੀ ਸੀ, ਹੁਣ ਤਾਂ ਵੈਸੇ ਨਹੀਂ ਗਾਉਂਦੀ, ਸ਼ਾਇਦ ਗਾਉਂਦੀ ਹੈ, ਪਰ ਜ਼ਿਆਦਾ ਰਾਜ ਬਰਾੜ ਨਾਲ ਉਹਦੇ ਗੀਤ ਸੀ, ਬੜੀ ਪਿਆਰੀ ਆਵਾਜ਼ ਸੀ, ਹੁਣ ਵੀ ਪਿਆਰੀ ਆਵਾਜ਼ ਉਹਨਾਂ ਦੀ। ਕਿਸਾਨੀ ਮੁੱਦੇ ਤੇ ਵੀ ਉਹਨੇ ਗਾਣੇ ਗਾਏ। ਉਹ ਕਹਿੰਦੀ, ਲੈ ਲੈ ਵੇ ਸਰਪੰਚੀ, ਸਰਕਾਰੀ ਪੈਸਾ ਖਾਵਾਂਗੇ। ਹੁਣ ਘਰ ਵਾਲੀ ਕਹਿੰਦੀ ਹੈ, ਜਿਹੜਾ ਸਰਪੰਚ ਫੜਿਆ ਗਿਆ ਨਾ, ਇਹਦੇ ਘਰ ਵਾਲੀ ਕਹਿੰਦੀ ਮੈਂ ਸਰਪੰਚੀ ਕਰੂੰ, ਤੇ ਜਿਹੜਾ ਸਰਕਾਰੀ ਪੈਸਾ ਆਊ, ਉਹਦੇ ਨਾਲ ਕੋਠੀ ਵੀ ਪਾਵਾਂਗੇ ਤੇ ਟਾਈਲਾਂ ਦੀ ਫੈਕਟਰੀ ਵੀ ਲਾ ਦਿਆਂਗੇ, ਤੇ ਫਿਰ ਫੈਕਟਰੀ ਲਾ ਕੇ ਪ੍ਰਵਾਸੀ ਮਜ਼ਦੂਰ ਰੱਖ ਲਾਂਗੇ। ਪ੍ਰਵਾਸੀ ਮਜ਼ਦੂਰ ਜਿਹੜੇ ਨੇ, ਉਹ ਜਿਹੜਾ ਮਟੀਰੀਅਲ ਹੋਊ ਟਾਈਲਾਂ ਬਣਾਉਣ ਵਾਲਾ, ਉਹਦੇ ਵਿੱਚ ਨਸ਼ਾ ਲੈ ਕੇ ਆਉਣਗੇ। ਉਹ ਨਸ਼ਾ ਫਿਰ ਆਪਾਂ ਵੇਚਾਂਗੇ, ਫਿਰ ਫੋਰਚੂਨਰ ਆਪਾਂ ਗੱਡੀਆਂ ਲਵਾਂਗੇ। ਅੱਛਾ, ਇੱਕ ਗੱਲ ਹੋਰ ਮੈਂ ਚੇਤੇ ਕਰ ਆ ਗਈ ਮੈਨੂੰ, ਉਹਨੇ ਇਹ ਵੀ ਨਾਲ ਕਿਹਾ ਸੀ, ਕਹਿੰਦੀ ਇੱਕ MLA ਹੋਊ GurlalGhanur ਕਬੱਡੀ ਪਲੇਅਰ, ਉਹਦਾ ਕਹਿੰਦੀ ਆਪਣੇ ਸਿਰ ਤੇ ਹੱਥ ਹੋਊਗਾ, ਆਪਾਂ ਨੂੰ ਕੋਈ ਫੜ ਨਹੀਂ ਸਕੂ ਛੇਤੀ ਨਸ਼ਾ ਵੇਚਦਿਆਂ ਨੂੰ। ਗੁਰਲਾਲ ਘਨੌਰ ਜਿਹੜਾ ਕਬੱਡੀ ਦਾ ਪਲੇਅਰ ਹੈ। ਅੱਛਾ, ਜਿਹੜਾ ਇਹ ਗੁਰਲਾਲ ਘਨੌਰ ਹੈ ਨਾ, ਇੱਕ ਮੈਨੂੰ ਸੱਜਣ ਨੇ ਫੋਨ ਕੀਤਾ, ਕਹਿੰਦੇ ਅਕਾਲੀਆਂ ਦੀ ਸਰਕਾਰ ਵੇਲੇ ਇਹਨੇ ਨਸ਼ਾ ਬਹੁਤ ਵੇਚਿਆ। ਜਦੋਂ ਬਾਦਲਾਂ ਦੀ ਸਰਕਾਰ ਆਉਂਦੀ ਸੀ ਨਾ, ਉਦੋਂ ਕਹਿੰਦੇ ਗੁਰਲਾਲ ਘਨੌਰ ਨੇ ਨਸ਼ਾ ਬਹੁਤ ਵੇਚਿਆ। ਇਹ ਵੀ ਇਹਦਾ ਕਾਲਾ ਚਿੱਠਾ, ਕੱਚਾ ਚਿੱਠਾ ਲੋਕ ਹੁਣ ਖੋਲ੍ਹ ਰਹੇ ਨੇ। ਹੁਣ ਜਿਹੜਾ ਸਰਪੰਚ ਫੜਿਆ, ਯਾਨੀ ਕਿ ਸਰਪੰਚਣੀ ਦੇ ਘਰ ਵਾਲਾ ਸਰਪੰਚ ਹੀ ਹੁੰਦਾ ਹੈ, ਉਹ ਕਹਿੰਦੀ ਆਪਣੇ ਸਿਰ ਤੇ ਗੁਰਲਾਲ ਘਨੌਰ ਦਾ ਵੀ ਹੱਥ ਹੋਊਗਾ, ਆਪਾਂ ਨੂੰ ਕੋਈ ਬੁਲਾ ਨਹੀਂ ਸਕਦਾ ਛੇਤੀ ਕਿਤੇ, ਮੌਜ ਨਾਲ ਨਸ਼ਾ ਵੇਚਾਂਗੇ। ਇੱਕ ਕਹਿੰਦੀ ਉਹ ਜਿਹੜਾ ਦੂਜਾ ਵਿਆਹ ਕਰਾਊਗਾ, ਉਹ ਹਰਮੀਤ ਪਠਾਨ ਮਾਜਰਾ, ਉਹਦਾ ਵੀ ਕਹਿੰਦੀ ਆਪਣੇ ਸਿਰ ਤੇ ਹੱਥ ਹੋਊਗਾ, ਆਪਾਂ ਨੂੰ ਕੋਈ ਬੁਲਾ ਥੋੜ੍ਹੀ ਸਕਦਾ, ਕੋਈ ਪੁਲਿਸ ਨਹੀਂ ਆਪਾਂ ਨੂੰ ਫੜ ਸਕਦੀ। ਆਪਾਂ ਨਜ਼ਾਰੇ ਨਾਲ ਟਾਈਲਾਂ ਦੀ ਫੈਕਟਰੀ ਲਾਵਾਂਗੇ, ਲੋਕਾਂ ਨੂੰ ਹੋਊਗਾ ਵੀ ਟਾਈਲਾਂ ਵੇਚਦੇ ਨੇ ਤਾਂ, ਪਰ ਵੇਚਾਂਗੇ ਨਸ਼ਾ ਆਪਾਂ ਸ਼ਰੇਆਮ, ਗਾਂਜਾ ਵੀ ਵੇਚਾਂਗੇ, ਸਮੈਕ ਵੇਚਾਂਗੇ, ਚਿੱਟਾ ਵੇਚਾਂਗੇ, ਭੁੱਕੀ ਵੇਚਾਂਗੇ, ਅਣਪਚ ਡੋਡੇ ਵੇਚਾਂਗੇ। ਯਾਨੀ ਕਿ ਇਹ ਸਾਰਾ ਕੁਝ ਵੇਚ ਕੇ ਆਪਾਂ ਹਜ਼ਾਰਾਂ ਥੋੜ੍ਹੀ, ਆਪਾਂ ਤਾਂ ਲੱਖਾਂ ਕਰੋੜਾਂ ਫੋਰਚੂਨਰ ਗੱਡੀਆਂ ਲਵਾਂਗੇ ਤੇ ਨਾਲੇ ਕਵਾਂਗੇ ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ, ਨਾਲੇ ਇਦਾਂ ਕਵਾਂਗੇ। ਅੱਛਾ, ਇਹਨੇ ਇਹ ਵੀ ਕਿਹਾ ਹੋਣਾ ਕਿ ਜਿਹੜੇ ਸ਼ਹੀਦੇ ਆਜ਼ਮ ਸਰਦਾਰ ਭਗਤ ਸਿੰਘ ਨੇ ਨਾ, ਉਹਨਾਂ ਤੇ ਲੋਕ ਵਿਸ਼ਵਾਸ ਕਰਦੇ ਨੇ, ਆਪਾਂ ਉਹਨਾਂ ਦੇ ਨਾਂ ਨੂੰ ਵੀ ਲੀਕ ਲਾਵਾਂਗੇ, ਉਹਨਾਂ ਦੀ ਪੱਗ ਵੀ ਰੋਲਾਂਗੇ ਆਪਾਂ, ਕਿਉਂਕਿ ਆਪਾਂ ਨਾਅਰੇ ਲਾਉਣੇ ਨੇ ਇਨਕਲਾਬ ਜਿੰਦਾਬਾਦ, ਭਗਤ ਸਿਆਂ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਨਸ਼ੇ ਵੇਚਾਂਗੇ ਅਸੀਂ, ਫੋਰਚੂਨਰ ਗੱਡੀਆਂ ਬਣਾਵਾਂਗੇ, MLA ਦਾ ਸਾਡੇ ਸਿਰ ਤੇ ਹੱਥ ਹੋਊਗਾ, ਸਾਨੂੰ ਕੋਈ ਫੜਨ ਵਾਲਾ ਨਹੀਂ ਹੋਊਗਾ, ਨਜ਼ਾਰੇ ਲਵਾਂਗੇ ਅਸੀਂ। ਤੇ ਇਹ ਉਹ ਇਨਕਲਾਬੀ ਨੇ ਜਿਨ੍ਹਾਂ ਨੇ ਪੰਜਾਬ ਦਾ ਜਲੂਸ ਕੱਢਤਾ ਸ਼ਰੇਆਮ, ਕੋਈ ਸਬਰ ਹੀ ਨਹੀਂ। ਸਰਪੰਚੀ ਦਾ ਪੈਸਾ ਵੀ ਲੈ ਰਹੇ ਨੇ ਮਾਂ ਦੇ ਸ਼ੇਰ। ਅੱਛਾ, ਸਰਪੰਚੀ ਦਾ ਜਿਹੜਾ ਪੈਸਾ ਸੀ ਨਾ, ਉਹ ਵਰਤਿਆ ਕਿੱਥੇ? ਦੇਖੋ ਤੁਸੀਂ, ਸਰਪੰਚੀ ਦੇ ਪੈਸੇ ਨਾਲ ਟਾਈਲਾਂ ਦੀ ਫੈਕਟਰੀ ਲਾਈ, ਟਾਈਲਾਂ ਦੀ ਫੈਕਟਰੀ ਦੇ ਵਿੱਚ ਨਸ਼ੇ ਵੇਚਣ ਦਾ ਧੰਦਾ ਕੀਤਾ, ਨਸ਼ੇ ਵੇਚਣ ਦਾ ਕਾਰੋਬਾਰ ਕੀਤਾ ਤੇ ਹੁਣ ਫੜੇ ਗਏ। ਹੁਣ ਫੋਰਚੂਨਰ ਗੱਡੀਆਂ ਇੱਕ ਤਾਂ ਪੁਲਿਸ ਲੈ ਗਈ, ਇੱਕ ਕਹਿੰਦੇ ਅਸੀਂ ਲੱਭ ਰਹੇ ਹਾਂ ਕਿੱਥੇ ਖੜੀ ਹੈ, ਹੋਰ ਵੀ ਦੋ ਚਾਰ ਹੋ ਸਕਦੀਆਂ ਨੇ। ਜਾਣੀ ਕਿ ਆਹ ਕਰਤੂਤ ਹੈ ਜੀ ਇਨਕਲਾਬੀਆਂ ਦੀ, ਜਿਨ੍ਹਾਂ ਨੇ ਸ਼ਹੀਦੇ ਆਜ਼ਮ ਸਰਦਾਰ ਭਗਤ ਸਿੰਘ ਨੂੰ ਵੀ ਨਹੀਂ ਬਖਸ਼ਿਆ। ਇਹ ਝਾੜੂ ਵਾਲਿਆਂ ਦੀ ਕਤੀੜ ਹੈ ਜੀ। ਬਸ ਇੰਨੀ ਗੱਲ ਕਹਿਣੀ ਸੀ, ਦਰਦ ਹੈ ਸਾਡੇ ਮਨ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।